ਤੇ ਉਹ ਮਗਰਲੇ ਟਾਇਰਾਂ ਥੱਲੇ ਹੀ ਕੁੜੀ ਆ ਕੇ ਆ ਗਈ।
ਪਹਿਲਾਂ ਵੀ ਤੁਸੀਂ ਕਹਿੰਦੇ ਵੀ ਟਰਾਲੀ 'ਚ ਵੱਜਿਆ?
ਹਾਂ ਹਾਂ, ਟਰਾਲੀ ਨਾਲ ਵੱਜੀ ਹੈ ਮੇਰੇ।
ਉੱਥੇ ਇੱਕ ਮੁੰਡਾ ਖੜਾ, ਉਹ ਕਹਿੰਦਾ ਪਹਿਲਾਂ ਟਿੱਪਰ 'ਚ ਵੱਜਿਆ, ਫਿਰ ਟਰਾਲੀ 'ਚ ਵੱਜਿਆ।
ਨਹੀਂ ਨਹੀਂ, ਟਰਾਲੀ 'ਚ ਵੱਜੇ, ਮੁੜ ਕੇ ਆ ਕੇ ਗਾਂਹ ਆ ਗਏ ਨਾ, ਫਿਰ ਮੈਂ ਵੀ ਤੁਰਿਆ ਆਉਣਾ, ਮੈਂ ਕਿਹੜਾ ਤੁਰਦਾ ਹਾਂ।
ਤੇ ਤੁ- ਤੁਸੀਂ ਗ- ਟਰਾ- ਭਰਿਆ ਹੋਇਆ ਜਾਂ ਖਾਲੀ ਆ ਟਿੱਪਰ?
ਖਾਲੀ ਖਾਲੀ ਗੱਡੀ ਖਾਲੀ, ਹਾਂਜੀ।
ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ?
ਨਹੀਂ ਨਹੀਂ, ਇੱਧਰ ਨੂੰ ਆ ਰਹੇ ਮਾਛੀਵਾੜੇ ਨੂੰ ਜੀ।
ਅੱਛਾ ਜੀ, ਰੇਤਾ ਭਰਨ ਆ ਰਹੇ ਸੀ।
ਨਹੀਂ ਨਹੀਂ, ਰੇਤਾ ਨਹੀਂ, ਬੱਜਰੀ ਨਹੀਂ ਜਾਂਦੇ ਰਿਹਾਇਸ਼ ਆਪਣੀ ਅ, ਅੰਮ੍ਰਿਤਸਰ ਆ।
ਰਿਹਾਇਸ਼ ਕਿੱਥੇ ਆਪਣੀ? ਅੰਮ੍ਰਿਤਸਰ ਤੋਂ।
ਹਾਂਜੀ।
ਠੀਕ ਹੈ। ਗੱਡੀ ਆਪਣੀ ਆ ਜਾਂ ਤੁਸੀਂ ਗੱਡੀ ਚਲਾਉਂਦੇ ਹੋ?
ਨਹੀਂ ਨਹੀਂ, ਕੰਪਨੀ ਦੀਆਂ ਗੱਡੀਆਂ।
ਕੰਪਨੀ ਦੀ ਗੱਡੀ, ਕਿਹੜੀ ਕੰਪਨੀ
ਉਹ H B R C.
ਹੈ?
H B R C.
ਕੀ ਕੰਮ ਹੈ ਇਹਨਾਂ ਦਾ?
ਬੱਜਰੀ, ਇਹੋ ਹੀ ਬੱਜਰੀ ਦਾ ਕੰਮ ਹੈ।
ਬਜਰੀ ਦਾ ਹੀ ਆ।
ਹਾਂਜੀ।
ਤੇ ਆ ਬਾਈ ਜੀ?
ਇਹ ਮੌਕੇ ਤੇ ਬਾਈ ਜੀ, ਮੈਂ ਮੌਕੇ ਤੇ ਸੀਗਾ।
ਹਾਂਜੀ।
ਮੈਂ ਤੇ ਬਰਾਬਰ ਆ ਰਿਹਾ ਸੀਗਾ।
ਹਾਂਜੀ।
ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ।
ਹਾਂਜੀ।
ਇਹ ਬੇਟੀ ਆਪਣੇ ਕਿਸੇ ਨੋਨ ਦੇ ਨਾਲ, ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ।
ਹਾਂਜੀ।
ਇਹ ਸਕੂਲ ਤੋਂ ਆ ਰਹੀ ਸੀਗੀ ਤੇ ਪਿੱਛੇ ਬੈਠੀ ਸੀਗੀ।
ਹਾਂਜੀ।
ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ।
ਹਾਂਜੀ।
ਤਾਂ ਜਿਹੜੀ ਬੇਟੀ ਸੀਗੀ, ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ, ਯਾਨੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ।
ਹਾਂ। ਹਾਂਜੀ।
ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਉਹ ਦੂਸਰੀ ਸਾਈਡ ਗਿਰ ਗਿਆ,
ਹਾਂਜੀ।
ਹਾਂਜੀ।
ਅੱਛਾ।
ਉਹਦਾ ਬਚਾਅ ਹੋ ਗਿਆ।
ਹਾਂਜੀ।
ਔਰ ਇਹ ਜਿਹੜੀ ਬੇਟੀ ਸੀਗੀ, ਇਹਦੇ ਸਿਰ ਦੇ ਉੱਤੇ ਸੀ, ਇਹ ਟਰਾਲੇ ਵਾਲੇ ਨੇ ਆਪਣਾ ਟਿੱਪਰ ਲੰਘਾ ਦਿੱਤਾ
ਹਾਂ।
Hello hello.
ਔਰ ਉਹਦੇ ਟਾਇਰ ਦੇ ਨੀਚੇ ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ ਪੂਰੀ ਹੋ ਗਈ।
ਬੱਚੀ ਬੱਚੀ ਕੇ ਬੱਚੀ ਦੀ ਉਮਰ ਕਿੰਨੀ ਹੈ ਜੀ?
ਇਹ ਬੇਟੀ ਆ, ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ, ਉਹ ਵੀ ਇੱਥੇ ਸੈਕਰਡ ਹਾਰਟ ਸਕੂਲ 'ਚ ਪੜ੍ਹਦੀ ਹੈ, ਫਿਫਥ ਸਟੈਂਡਰਡ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਜੀਤ ਸਿੰਘ ਗਿੱਲ ਹੈ।
ਤੇ ਅ, ਰਿਹਾਇਸ਼ ਕਿੱਥੋਂ ਦੀ?
ਰਹਾਇਸ਼ ਮੇਰੀ ਇੱਥੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਭਮਾ ਕਲਾਂ।
ਅ, ਤੁਸੀਂ ਮੌਕੇ ਤੇ ਇਹ ਚੀਜ਼ ਦੇਖੀ ਆ?
ਮੈਂ ਬਿਲਕੁਲ ਮੌਕੇ ਤੇ, I was eye witness in this.
ਠੀਕ ਹੈ ਜੀ।
ਔਰ ਉਹ ਪੰਜਵੀਂ ਚ ਪੜ੍ਹਦੀ ਸੀਗੀ, ਉਹਦਾ ਨਾਮ ਮੈਨੂੰ ਪਤਾ ਲੱਗਿਆ, ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ, ਉਹਨਾਂ ਨੂੰ ਜਦ ਹੀ ਪਤਾ ਲੱਗ ਗਿਆ।
ਹਾਂਜੀ।
ਇਹਦਾ ਨਾਮ ਜ਼ੋਆ ਸੀਗਾ, ਜ਼ੋਆ ਬੈਂਸ, ਫਿਫਥ ਸਟੈਂਡਰਡ ਦੀ ਬੇਟੀ ਸੀਗੀ ਇਹ।
ਜੀ। ਜੀ।
ਔਰ ਇਹਦੇ 'ਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ, ਇਸੇ ਦੀ ਗਲਤੀ ਹੈ, ਇਹਨੇ ਕਾਹਲੀ 'ਚ ਇਹ ਕੰਮ ਕੀਤਾ ਵਾ। Thank you.
ਤੁਸੀਂ ਆਪਣਾ ਪਹਿਲਾਂ ਨਾਂ ਦੱਸ ਦਿਓ ਜੀ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਵਿਜੇ ਕੁਮਾਰ ਜੀ।
ਸਰ, ਐਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ, ਕੀ ਤੁਹਾਡੀ ਕੀ ਲੱਗਦੀ ਸੀਗੀ ਜੀ, ਕੀ ਨਾਮ ਸੀ?
ਮੇਰੀ ਮੇਰੀ ਭਤੀਜੀ ਲੱਗ ਪੋਤੀ ਲੱਗਦੀ ਹੈ ਜੀ।
ਕਿਵੇਂ ਇਹ ਘਟਨਾ ਵਾਪਰੀ ਹੈ, ਥੋੜ੍ਹਾ ਦੱਸੋਗੇ?
ਅਸੀਂ ਸਕੂਲ ਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ, ਰਵਿਦਾਸ ਗੁਰਦੁਆਰੇ ਦੇ ਕੋਲ ਜੀ। ਮੈਂ ਟਰਾਲੀ ਕ੍ਰੋਸ ਕਰ ਰਿਹਾ ਸੀਗਾ ਜੀ, ਉੱਧਰ ਟਿੱਪਰ ਆ ਗਿਆ ਜੀ। ਟਿੱਪਰ ਵੱਜਿਆ ਮੇਰੇ ਵਿੱਚ ਜੀ। ਟਿੱਪਰ ਵੱਜ ਕੇ ਗੁੜੀਆ ਮੂੰਹ ਭੰਨੇ ਗਿਰ ਪਈ, ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ। ਮੇਰਾ ਮੋਟਰਸਾਈਕਲ ਟਰਾਲੀ ਦੇ ਥੱਲੇ ਚਲੇ ਗਿਆ ਜੀ।
ਗੁੜੀਆ ਦੀ ਕਿੰਨੀ ਕੁ ਉਮਰ ਹੈ?
ਉਮਰ ਬਾਰਾਂ ਕੁ ਸਾਲ ਦੀ ਹੈ ਗੁੜੀਆ ਦੀ।
ਤੁਸੀਂ ਗੁੜੀਆ ਨੂੰ ਲੈ ਕੇ ਕਿੱਥੋਂ ਆ ਰਹੇ ਸੀ?
ਸਕੂਲ ਤੋਂ ਆ ਰਿਹਾ ਸੀ, ਸੈਕੰਡ ਹਾਰਟ ਸਕੂਲ ਤੋਂ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਇਹ?
ਤਿੰਨ ਵਜੇ, ਤਿੰਨ ਵਜੇ ਛੁੱਟੀ ਹੁੰਦੀ ਹੈ ਸਕੂਲੋਂ ਜੀ। ਤਿੰਨ
ਮੌਕੇ 'ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ?
ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ। ਉੱਥੇ ਤਾਂ ਉਹ ਤਾਂ ਗੁਆਂਢੀਓ ਲੈ ਕੇ ਲੈ ਕੇ ਆਏ ਚੱਕ ਕੇ ਜੀ ਫਿਰ ਇਹਨੂੰ।
ਅਤੇ ਕਿੰਨੀ ਕੁ ਏਜ ਸੀ ਕੁੜੀ ਦਾ, ਕੀ ਨਾਮ ਸੀਗਾ ਜੀ?
ਗੁ
ਜੋਇਆ ਬੈਂਸ ਸੀ ਗੁੜੀਆ ਦਾ ਨਾਮ ਜੀ।
ਇਸ ਟਾਈਮ ਬੱਚਾ ਕਿੱਥੇ ਹੈ ਜੀ?
ਬੱਚਾ ਸਿਵਲ ਹਸਪਤਾਲ 'ਚ ਹੈ ਜੀ।
ਬੱਚਾ ਠੀਕ ਆ?
ਨਹੀਂ, ਡੈਥ ਹੋ ਗਈ ਉਹਦੀ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਸ਼ਿਵਮ ਹੈ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਹੋਇਆ ਜੀ, ਕੀ ਸਿਸ- ਕੀ ਸੀਗਾ ਜੀ?
ਹਾਂਜੀ। ਇਹ ਗਿਆਰਾਂ ਸਾਲ ਦੀ ਕੁੜੀ ਸੀ, ਸੈਕਰਡ ਹਾਰਟ ਕਨਵੈਂਟ ਸਕੂਲ 'ਚ ਪੜ੍ਹਦੀ ਸੀ। ਇਹ ਤੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਤੇ ਪਿੱਛੋਂ ਕੋਈ ਟਿੱਪਰ ਆਇਆ ਤੇ ਉਹਦੇ ਨਾਲ ਟਕਰਾ ਕੇ ਇਹ ਟਰੈਕਟਰ ਵੱਲ ਨੂੰ ਡਿੱਗ ਗਏ, ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ। ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ। ਅਸੀਂ ਸੀ ਪੀ ਆਰ ਵਗੈਰਾ ਦਿੱਤਾ, ਪਰ ਸੀ ਪੀ ਆਰ ਤੋਂ ਬਾਅਦ ਵੀ ਪੇਸ਼ੈਂਟ ਇੰਨਾ ਹੈਡ ਇੰਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ। ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ, ਸਿਰ ਸਿਰ ਪੂਰਾ ਪਿਚਕਿਆ ਪਿਆ। ਤਾਂ ਉਹ ਤੋਂ ਬਾਅਦ ਅਸੀਂ ਆਲਮੋਸਟ ਸੀ ਪੀ ਆਰ ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈਡ ਕਰਤਾ ਸੀ।
ਕਿੱਥੇ ਦੇ ਰਹਿਣ ਵਾਲੇ ਸੀ ਇਹ?
ਇਹ ਮਾਛੀਵਾੜਾ ਸਾਹਿਬ ਦੇ ਨੇ, ਕ੍ਰਿਸ਼ਨਾਪੁਰੀ ਮੁਹੱਲੇ ਦੇ।
ਡਾਕਟਰ ਸਾਹਿਬ, ਉਹਨਾਂ ਦੇ ਗ੍ਰੈਂਡਫਾਦਰ ਉਹ ਠੀਕ ਨੇ ਕਿ ਉਹਨਾਂ ਦੇ ਵੀ ਚੋਟ ਵਗੈਰਾ ਆਈ ਹੈ, ਕਿੱਦਾਂ?
ਗ੍ਰੈਂਡਫਾਦਰ ਦੇ ਗ੍ਰੈਂਡਫਾਦਰ ਦੂਜੀ ਸਾਈਡ ਗਿਰ ਗਏ ਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜ੍ਹੇ ਜਿਹੇ ਹੱਥ ਪੈਰਾਂ ਤੇ, ਬਟ ਕੁੜੀ ਟਰੈਕਟਰ ਵਾਲੀ ਸਾਈਡ ਡਿੱਗ ਗਈ ਸੀ ਤਾਂ ਫਿਰ ਟਰੈਕਟਰ ਉੱਤੋਂ ਲੰਘ ਗਿਆ।
ਠੀਕ।